ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਰਿੰਦਰ ਮੈਡੀਕਲ, ਇੱਥੇ ਅੰਗਰੇਜ਼ੀ ਤੇ ਦੇਸੀ ਦਵਾਈ ਤੇ ਪਸ਼ੂਆਂ ਦੀ ਦਵਾਈ ਬਿਲਕੁਲ ਹੀ ਘੱਟ ਰੇਟ ਤੇ ਮਿਲਦੀ ਹੈ। ਇਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਤੇ ਅੱਜ ਤੁਹਾਨੂੰ ਵਧੀਆ ਰੂਹ ਨਾਲ ਮਿਲਾ ਰਹੇ ਹਾਂ, ਜਿਹਦਾ ਨਾਂ ਜੱਜੀ ਮੈਡੀਕਲ ਵਾਲਾ ਵੀ ਵੱਜਦਾ ਤੇ ਪੱਕਾ ਨਾਂ ਵਰਿੰਦਰ ਆ ਤੇ ਉਹ ਚੱਗੜ ਸਿੰਘ ਦਾ ਪੁੱਤਰ ਹੈ ਜੀ। ਅੱਜ ਗੱਲਬਾਤ ਕਰਦੇ ਹਾਂ ਜੀ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਵਧੀਆ।
ਅੱਜ ਨਹਾ ਧੋ ਕੇ ਪੂਰੇ ਫਰੈਸ਼ ਹੋ ਕੇ ਬੈਠੇ ਹੋ।
ਹਾਂ।
ਹਰ ਰੋਜ਼ ਹੀ ਤੁਹਾਡਾ ਇਹੀ ਰੂਟੀਨ ਆ?
ਇਹੀ।
ਇਹੀ ਰੂਟੀਨ ਆ। ਤੇ ਮਤਲਬ ਤੁਸੀਂ ਮੈਂਬਰ ਵੀ ਹੋ। ਤੁਹਾਨੂੰ ਕਿਸੇ ਬੋਰਡ ਬਾਰਡ ਦੀ ਵੀ ਲੋੜ, ਲੋਕਾਂ ਨੇ ਘਰੇ ਬੈਠੇ ਤੁਹਾਨੂੰ ਮੈਂਬਰੀ ਵੀ ਦੇ ਦਿੱਤੀ।
ਬਿਲਕੁਲ।
ਤੇ ਬਹੁਤ ਹੀ ਮਤਲਬ ਕੋਈ ਆ ਜੇ, ਤੁਹਾਨੂੰ ਬੜੀ ਸਨਮਾਨ ਕਰਦੇ ਆ, ਇੱਜ਼ਤ ਮਾਣ ਆ ਤੁਹਾਡਾ ਪਿੰਡ 'ਚ। ਜੇ ਕੁਦਰਤੀ ਅੱਜ ਸਰਪੰਚੀ ਦੀ ਵੋਟਾਂ ਦੂਜੀਆਂ ਹੁੰਦੀਆਂ ਤਾਂ ਤੁਸੀਂ ਅੱਜ ਪਿੰਡ ਦੇ ਸਰਪੰਚ ਵੀ ਹੋਣਾ ਸੀ।
ਬਿਲਕੁਲ।
ਵੀ ਪਿੰਡ ਵਾਲੇ ਕਹਿੰਦੇ ਆ, ਜਿਹੜੀਆਂ ਗੱਲਾਂ ਮੈਨੂੰ ਕੰਨਾਂ 'ਚ ਪੈਂਦੀਆਂ, ਮੈਂ ਉਹ ਗੱਲ ਸੱਚਾਈ ਬੋਲੂੰਗਾ। ਵੀ ਕੱਲ੍ਹ ਨੂੰ ਕੋਈ, ਤੁਸੀਂ ਕੱਲ੍ਹ ਨੂੰ ਸਰਪੰਚੀ ਦਾ ਤੁਹਾਨੂੰ ਮੌਕਾ ਮਿਲਿਆ, ਸਰਪੰਚ ਬਣੋਗੇ?
ਨਹੀਂ।
ਨਹੀਂ, ਬਿਲਕੁਲ ਨਹੀਂ। ਆਪਦੀ ਦੁਕਾਨਦਾਰੀ ਕਰੋਗੇ?
ਬਿਲਕੁਲ।
ਬਸ ਠੀਕ ਹੈ ਜੀ। ਤੇ ਤੁਸੀਂ ਐਂ ਦੱਸੋ ਵੀ ਆਹ ਤੁਸੀਂ ਮੈਡੀਕਲ ਆ ਤੁਹਾਡਾ, ਇੱਥੇ ਗਾਹਕ ਨਹੀਂ ਟੁੱਟਦਾ, ਇਹਦਾ ਕੀ ਕਾਰਨ ਹੈ ਜੀ?
ਕਾਰਨ ਬਸ ਲਿਆਕਤ, ਲੋਕਾਂ ਨਾਲ ਵਿਚਰਨ ਦਾ ਤਰੀਕਾ।
ਤੇ ਇੱਕ ਚੀਜ਼ ਹੋਰ ਵੀ ਆ ਵੀ ਤੁਸੀਂ ਕਿਸੇ ਨੂੰ ਜਾਣਦੇ ਵੀ ਨਹੀਂ ਹੁੰਦੇ, ਕੋਈ ਵੀ ਆ ਜੇ, ਟਿੱਬਿਆਂ ਤੋਂ ਆ ਜੇ, ਮਜ਼੍ਹਬੀ ਸਿੱਖ ਪੱਤੀ ਤੋਂ ਆ ਜੇ, ਤੂੰ ਫੇਰ ਵੀ ਉਹਨੂੰ ਉਧਾਰ ਦੇ ਦਿੰਦਾ ਵੀ ਚੱਲ ਕੋਈ ਨਹੀਂ, ਦੇ ਜੀਂ ਜਦੋਂ ਮਰਜ਼ੀ।
ਉਹ ਦੇ ਹੀ ਜਾਂਦਾ ਬੰਦਾ, ਕੋਈ ਐਡੀ ਗੱਲ ਨਹੀਂ ਹੁੰਦੀ।
ਐਡੀ ਗੱਲ ਨਹੀਂ ਹੁੰਦੀ। ਵੀ ਐਦਾਂ ਵੀ ਤੂੰ ਲੋਕਾਂ ਨਾਲ ਵਿਚਰਿਆ ਹੋਇਆ, ਲੋਕ ਤੈਨੂੰ ਬੜਾ ਪਿਆਰ ਕਰਦੇ ਆ। ਇੱਕ ਮੈਨੂੰ ਵੀ ਕਦੇ ਲੋੜ ਪੈ ਜਾਏ, ਜੱਜੀ ਸਿਆਂ ਯਾਰ ਕੋਈ 5000 ਰੁਪਏ ਮੇਰੇ ਗੂਗਲ ਪੇ ਕਰੀਂ, ਵੀ ਤੂੰ ਐਂ ਨਹੀਂ ਪੁੱਛਿਆ ਵੀ ਸਣੀ ਕੀ ਲੋੜ ਆ ਤੈਨੂੰ, ਮੈਨੂੰ ਤੂੰ ਚੱਕ ਕੇ ਪਾ ਆਨਾ। ਵੀ ਤੈਨੂੰ ਐਂ ਲੱਗੂ ਵੀ ਸਣੀ ਮੋੜੇ ਕਿ ਨਾ ਮੋੜੇ, ਕਿ ਕੀ ਤੇਰੇ ਵਿਚਾਰ ਆ ਮੇਰੇ ਬਾਰੇ?
ਕੰਮ ਆਉਣਾ ਚਾਹੀਦਾ ਇੱਕ ਦੂਜੇ ਦੇ, ਇਹੀ ਵਿਚਾਰ ਹੈ।
ਵੀ ਕੰਮ ਹਾਂ, ਮੋੜ ਤਾਂ ਦਿੰਦਾ ਹੀ ਹੈ।
ਮੋੜ ਤਾਂ ਦਿੰਦਾ ਹੀ ਹੈ।
ਵੀ ਬੰਦਾ, ਕੋਈ ਵੀ ਬੰਦਾ ਕਿਤੇ ਪੈਸੇ ਨਹੀਂ ਰੱਖਦਾ ਹੁੰਦਾ। ਬਾਕੀ ਤੁਸੀਂ ਰੌਲੇ ਨਿਬੇੜੇ ਆ, ਗਲੀਆਂ ਬਹੁਤ ਬਣਾਈਆਂ, ਬਹੁਤ ਗਲੀਆਂ ਬਣਾਤੀਆਂ ਜਦੋਂ ਦਾ ਤੂੰ ਮੈਂਬਰ ਬਣਿਆ। ਮੈਂਬਰ ਤੋਂ ਬਿਨਾਂ ਵੀ ਤੇਰੀ ਪਾਵਰ ਪੂਰੀ ਸੀ। ਆਮ ਆਦਮੀ ਪਾਰਟੀ ਨਾਲ ਤੂੰ ਜੁੜਿਆ ਹੋਇਆ। ਕਿੰਨੇ ਸਾਲਾਂ ਤੋਂ ਜੁੜੇ ਹੋ ਤੁਸੀਂ?
ਜਦੋਂ ਦੀ ਪਾਰਟੀ ਬਣੀ, 2012 ਤੋਂ।
2012 ਤੋਂ, ਜਦੋਂ ਸਟਾਰਟਿੰਗ ਹੋਈ ਸੀ।
ਸਟਾਰਟਿੰਗ ਹੋਈ।
ਮੈਨੂੰ ਲੱਗਦਾ ਪਿੰਡ 'ਚੋਂ ਪਹਿਲਾ ਬੰਦਾ ਹੀ ਤੂੰ ਸੀ।
ਨਹੀਂ, ਸੀਗੇ ਪੰਜ ਛੇ ਜਣੇ ਸੀ।
ਉਦੋਂ ਬਾਅਦ ਸੱਤਵਾਂ ਤੁਸੀਂ ਜੁੜ ਗਏ।
ਹਾਂ।
ਮਤਲਬ ਤੁਹਾਡੀ ਮਤਲਬ ਇੱਕ ਗਰੁੱਪ ਬਣ ਗਿਆ।
ਗਰੁੱਪ ਬਣ
ਅੱਜ ਗਰੁੱਪ ਬਣਦੇ ਬਣਦੇ ਵੀ ਇੱਕ ਫੁੱਲ ਤੋਂ ਪੂਰੀ ਫੁਲਕਾਰੀ ਬਣ ਗਈ, ਪੂਰਾ ਮਤਲਬ ਗਮਲਾ ਬਣ ਗਿਆ।
ਬਿਲਕੁਲ।
ਮਤਲਬ ਅੱਜ ਸਰਕਾਰ ਬਣ ਗਈ। ਤੇ ਕਿਤੇ ਆਪਾਂ ਨੂੰ ਕਿਤੇ MLA ਕੋਈ ਜਿੱਤ ਜਾਂਦਾ ਇੱਕ, ਤੇ ਆਪਾਂ ਕਿੰਨੀ ਖੁਸ਼ੀ ਮਨਾਉਂਦੇ ਸੀ ਵੀ ਆਮ ਆਦਮੀ ਪਾਰਟੀ ਦਾ ਯਾਰ MLA ਜਿੱਤ ਗਿਆ। ਅੱਜ ਉਹਦੀ ਸਰਕਾਰ ਬਣੀ ਪਈ ਹੈ, ਕਿੱਡੀ ਵੱਡੀ ਗੱਲ ਆ। ਤੇ ਇਹ ਬਈ ਕੋਈ ਵੀ ਸਰਕਾਰਾਂ ਬਣਦੀਆਂ, ਕੱਲੀਆਂ ਆਪ ਨਹੀਂ ਬਣਦੀਆਂ, ਉੱਥੇ ਹਰ ਬੰਦੇ ਦਾ ਸਹਿਯੋਗ ਨਾਲ ਹੀ ਬਣਦੀ ਹੈ।
ਜੇ ਕੋਈ ਸਰਪੰਚ ਬਣਦਾ, ਉਹ ਇਕੱਲਾ ਸਰਪੰਚ ਐ ਨਹੀਂ ਬਣਦਾ ਵੀ ਉਹਨੂੰ ਕੋਈ ਆਪਦੀਆਂ ਵੋਟਾਂ ਪੈ ਗਈਆਂ, ਸਾਰੇ ਪਿੰਡ ਦੀ ਸਹਿਯੋਗ ਨਾਲ ਹੀ ਸਰਪੰਚੀ ਬਣਦੀ ਹੈ। ਐਤਕੀ ਤੁਸੀਂ ਸੇਮਾ ਸਿੰਘ ਸਰਪੰਚ, ਪੱਕਾ ਨਾਂ ਕੀ ਹੈ ਜੀ ਉਹਨਾਂ ਦਾ?
ਤਰਸੇਮ ਸਿੰਘ।
ਤਰਸੇਮ ਸਿੰਘ ਸੇਮਾ, ਉਹਨੂੰ ਪਿਆਰਾ ਨਾਂ ਤਰਸੇਮ ਆ। ਬਿਲਕੁਲ ਪੂਰੀ ਸਪੋਰਟ ਸੀ ਜੱਜੀ ਮੈਡੀਕਲ ਵਾਲੇ ਦੀ ਤੇ ਉਹਨੂੰ ਜਿਤਾਇਆ, ਤੁਸੀਂ ਜਿਤਾਇਆ। ਰੰਗੂ ਬਾਈ ਵੀ ਸੀ ਨਾਲ, ਨਾਲ ਹੋਰ ਵੀ ਬਾਈ ਜੋ ਉਹਨਾਂ ਦਾ ਸਹਿਯੋਗ ਸੀ, ਆਪਣਾ ਰੰਗੂ ਸੀ ਤੇ ਹੋਰ ਕਿਹਦਾ ਸਹਿਯੋਗ ਸੀ ਜੀ?
ਸਾਰੇ, ਹਰਦੀਪ ਭੰਗਾਲ ਹੋ ਗਿਆ, ਤੋਤੀ ਭੰਗਾਲ ਹੋ ਗਿਆ, ਗੁਰਤੇਜ ਮੈਂਬਰ ਹੋ ਗਿਆ, ਲੱਖੇ ਵਰਗੇ ਹੋ ਗਏ।
ਹਾਂਜੀ। ਬਈ ਸਾਰਿਆਂ ਦੇ ਸਹਿਯੋਗ ਨਾਲ ਤੁਸੀਂ ਆਪਦਾ
ਸਾਰੇ ਮੁੰਡੇ ਆ, ਨੰਦਰ ਧੋੜ ਵਰਗੇ ਸਾਰੇ ਹੀ ਸੀਗੇ।
ਇੱਕ ਵਾਰੀ ਤੁਹਾਡੀ ਗੱਲ ਟੋਕਦੇ ਆ ਜੀ, ਤੁਹਾਡੇ ਫਾਦਰ ਸਾਹਿਬ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਤਾਇਆ ਜੀ। ਤਾਇਆ ਜੀ, ਕੀ ਤੂੰ ਕਰਮ ਕੀਤੇ ਸੀ?
ਦੱਸੋ ਜੀ।
ਕਰਮ ਐਡੇ ਚੰਗੇ ਕੀ ਕੀਤੇ ਸੀ ਵੀ ਜਾਂ ਐਡਾ ਵਧੀਆ ਪੁੱਤ ਜੰਮਿਆ ਤੂੰ?
ਇਹ ਕੋਈ ਮੁਕੱਦਰਾਂ ਦੀ ਖੇਡ ਹੀ ਹੁੰਦੀ ਹੈ, ਕੋਈ ਪਰਮਾਤਮਾ ਨੇ ਕੋਈ
ਇੱਕ ਚੀਜ਼ ਦੱਸਾਂ,
ਚੰਗੀ ਸੁਣੀ ਹੈ।
ਤੇਰਾ ਨਾਂ ਚਲਾਉਣ ਵਾਲਾ ਆਹਾ।
ਬਿਲਕੁਲ।
ਅੱਜ ਜੇ ਤੂੰ, ਮੈਂ ਸੱਚਾਈ ਬੋਲੂੰਗਾ, ਮੈਨੂੰ ਤੂੰ ਭਲਾ ਗਲਤ ਕਹਿ ਦੀ, ਪਰ ਜਿਹੜੀ ਗੱਲ ਸੱਚੀ ਆ, ਤੇਰਾ ਨਾਂ ਅੱਜ ਇਹਨੇ ਚਲਾਇਆ।
ਬਿਲਕੁਲ, ਬਿਲਕੁਲ।
ਮੈਂਬਰ ਬਣਨ ਵਾਲਾ ਆਪਣੇ ਮਹਾਜਨਾਂ ਚੋਂ ਪਹਿਲਾ ਬੰਦਾ ਇਹ ਹੈ।
ਬਿਲਕੁਲ, ਬਿਲਕੁਲ।
ਠੀਕ ਆ, ਕੋਈ ਇਹਨੇ ਵੋਟ ਨਹੀਂ ਮੰਗਣ ਗਿਆ।
ਬਿਲਕੁਲ।
ਇੱਥੇ ਘਰੇ ਬੈਠੇ ਨੂੰ ਮੈਂਬਰੀ ਮਿਲੀ ਆ।
ਬਿਲਕੁਲ, ਬਿਲਕੁਲ।
ਇਹ ਚੀਜ਼ਾਂ ਤਾਇਆ ਜੀ ਤੇਰੇ ਲਈ ਫਖਰ ਆ।
ਬਿਲਕੁਲ।
ਤੇਰਾ ਸੀਨਾ ਚੌੜਾ ਹੁੰਦਾ।
ਬਿਲਕੁਲ, ਬਿਲਕੁਲ।
ਜੇ ਆਪਾਂ ਇਹ, ਜੇ ਮੈਂ ਕਹਿਣਾ ਆਪਣੇ ਪਿੰਡ 'ਚ 10 ਕੁ ਬੰਦੇ ਵੀ ਹੋਣ ਨਾ, ਆਪਣਾ ਪਿੰਡ ਕਿਤੇ ਜਾ ਵੜੇ।
ਬਿਲਕੁਲ। ਬਿਲਕੁਲ।
ਕਿਸੇ ਦਾ ਰੌਲਾ ਪੈਂਦਾ, ਕਦੇ ਥਾਣੇ 'ਚ ਨਹੀਂ ਗਿਆ। ਜੇ ਜੱਜੀ ਵਿੱਚ ਆ ਨਾ, ਉੱਥੇ ਹੀ ਨਿਬੇੜਿਆ ਆਉਂਦਾ।
ਉੱਥੇ, ਉੱਥੇ।
ਨਾ ਕਿਸੇ ਦੇ ਪੈਸੇ ਲੱਗਣ ਦੇਵੇ, ਨਾ ਇਹਨੂੰ 1 ਰੁਪਏ ਦਾ ਲਾਲਚ ਆ।
ਨਾ, ਨਾ। ਨਾ, ਨਾ।
ਕਿੰਨੀਆਂ ਗਲੀਆਂ ਬਣ ਗਈਆਂ ਤੇਰੇ ਪੁੱਤ ਦੇ ਉੱਤੇ ਖੜ੍ਹ ਕੇ ਬਣਾਈਆਂ, ਕਿਸੇ ਦਾ ਰੌਲਾ ਨਹੀਂ ਪੈਣ ਦਿੱਤਾ। ਇਹ ਤਾਇਆ ਜੀ ਸਿਫਤਾਂ ਹੁੰਦੀਆਂ, ਜਿਹੜੀਆਂ ਸਿਫਤਾਂ ਕਰਨ ਵਾਲੀਆਂ ਨਾ, ਉਹ ਕੀਤੀਆਂ ਹੀ ਜਾਂਦੀਆਂ, ਸੱਚਾਈ ਬੋਲੀ ਜਾਂਦੀ ਆ।
ਬਿਲਕੁਲ ਜੀ, ਬਿਲਕੁਲ।
ਪੱਤਰਕਾਰੀ ਦਾ ਕੰਮ ਇਹ ਨਹੀਂ ਹੁੰਦਾ ਵੀ ਆਪਾਂ ਝੂਠ ਬੋਲ ਕੇ ਪੱਤਰਕਾਰ ਬਣ ਜਾਂਗੇ। ਸੱਚਾਈ ਬੋਲਣਾ ਪੱਤਰਕਾਰੀ ਦਾ ਪਹਿਲਾ ਰੂਲ ਹੁੰਦਾ ਆ। ਤਾਇਆ ਜੀ, ਤੁਹਾਡੇ ਕੋਲ ਆਹ ਦਵਾਈਆਂ ਪਈਆਂ, ਆਪਾਂ ਮੈਡੀਕਲ ਦੇ ਵਿਸ਼ੇ ਤੇ ਗੱਲ ਕਰਦੇ ਹਾਂ ਜੱਜੀ ਸਿਆਂ, ਵੀ ਤੁਹਾਡੇ ਕੋਲੇ ਮੈਨੂੰ ਲੱਗਦਾ ਹਰ ਪ੍ਰਕਾਰ ਦੀ ਦਵਾਈ ਪਈ ਆ, ਪਿੱਛੇ ਵੀ ਮੈਡੀਕਲ ਦੇ ਸਾਰੀ ਦਵਾਈ ਪਈ ਆ। ਡਾਕਟਰ ਸਾਹਿਬ, ਤੁਸੀਂ ਕਿਹੜੀ ਦੇਸੀ ਦਵਾਈ, ਮਤਲਬ ਦੇਸੀ ਦਵਾਈ ਦਾ ਮਤਲਬ ਕੀ ਹੁੰਦਾ? ਬਾਹਰ ਲਿਖੀ ਹੁੰਦੀ ਵੀ ਦੇਸੀ ਦਵਾਈ ਦਾ ਮਤਲਬ ਕੀ ਹੁੰਦਾ?
ਦੇਸੀ ਜੜੀ ਬੂਟੀਆਂ ਜਿਹੜੇ ਚ ਪਾਈਆਂ ਹੁੰਦੀਆਂ ਜਿਵੇਂ।
ਉਹਨੂੰ ਦੇਸੀ ਦਵਾਈ ਕਹਿੰਦੇ ਆ। ਅੰਗਰੇਜ਼ੀ ਦਵਾਈ?
ਅੰਗਰੇਜ਼ੀ ਦਵਾਈ ਜਿਹੜੇ ਅੰਗਰੇਜ਼ੀ ਸਾਲਟ ਹੁੰਦੇ ਆ,
ਉਹਨੂੰ ਅੰਗਰੇਜ਼ੀ ਦਵਾਈ ਕਹਿੰਦੇ। ਤੇ ਤੁਹਾਨੂੰ ਪਸ਼ੂਆਂ ਦੀ ਜਿਹੜੀ ਦਵਾਈ, ਕੋਈ ਵੀ ਮੈਡੀਸਨ ਸਾਰੀ ਇੱਥੋਂ ਮਿਲਦੀ ਹੈ?
ਮਿਲਦੀ ਹੈ।
A to Z?
A to Z।
ਤੇ ਮਤਲਬ ਕੋਈ ਵੀ ਗਰੀਬ ਤੁਹਾਡੇ ਕੋਲੇ ਆਉਂਦਾ, ਕੋਈ ਕਿਸੇ ਕੋਲੇ ਪੈਸੇ ਨਹੀਂ ਹੁੰਦੇ, ਮੈਂ ਵੇਖਿਆ ਵੀ ਤੁਸੀਂ ਕਹਿੰਦੇ ਚੱਲ ਕੋਈ ਨਹੀਂ। ਕੋਈ ਵੀ ਮੈਡੀਕਲ ਵਾਲਾ, ਮੈਂ ਕਹਿਣਾ ਕੋਈ ਵੀ, ਉਹ ਕਹਿੰਦਾ ਪਹਿਲਾਂ ਪੈਸੇ ਰੱਖ, ਐਂ ਹੀ ਹੁੰਦਾ ਵੀ ਤੁਹਾਡੇ ਕੀ ਮਨ ਨੂੰ ਐ ਹੁੰਦਾ ਯਾਰ ਚੱਲ ਕੋਈ ਨਹੀਂ, ਯਾਰ ਕੋਈ ਨਹੀਂ, ਕੋਈ ਨਹੀਂ ਕਰਕੇ ਕਿਉਂ ਐ, ਮਤਲਬ ਦੁਕਾਨਦਾਰੀ ਤੂੰ ਕਰ
ਅਸੀਂ ਪਤਾ ਕੀ ਹੈ, ਅਸੀਂ ਬਿਲਕੁਲ ਗਰੀਬੀ 'ਚ ਉੱਠੇ ਹਾਂ, ਅਸੀਂ ਮਾੜੇ ਦਿਨ ਵੇਖੇ ਹੈ।
ਠੀਕ ਆ।
ਸਾਨੂੰ ਸਾਰਾ ਪਤਾ ਵੀ ਯਾਰ ਇੱਕ ਗਰੀਬ ਦੀ ਲੋੜ ਕੀ ਹੁੰਦੀ ਹੈ।
ਠੀਕ ਆ।
ਠੀਕ ਹੈ, ਅਸੀਂ ਉਹਨੂੰ ਦੇ ਦਿੰਦੇ ਹਾਂ, ਵੈਸੇ ਸਾਡੇ ਪੈਸੇ ਆ ਉਹ ਹਰੇਕ ਬੰਦਾ ਹੀ ਦੇ ਜਾਂਦਾ।
ਦੇ ਜਾਂਦਾ।
ਅਸੀਂ ਇਸ ਮਾੜਾ ਟਾਈਮ ਵੇਖਿਆ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਕਿ ਵੀ ਕੋਈ ਜੇ ਕੋਈ ਕਮਜ਼ੋਰ ਬੰਦਾ ਲੈਣ ਆ ਗਿਆ, ਅਸੀਂ ਜਵਾਬ ਨਹੀਂ ਦਿੰਦੇ।
ਤਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੰਨਾ ਚਿਰ ਹੋ ਗਿਆ ਜੱਜੀ ਮੈਡੀਕਲ ਵਾਲੇ ਤੋਂ ਦਵਾਈ ਲੈਂਦੇ ਨੂੰ ਤੁਹਾਨੂੰ?
ਬਹੁਤ ਚਿਰ ਹੋ ਗਿਆ ਸੀ।
ਤੇ ਕਦੇ ਤੁਹਾਨੂੰ ਉਧਾਰ ਤੋਂ ਮੋੜਿਆ?
ਨਾ, ਕਦੇ ਨਹੀਂ।
ਕਦੇ ਤੁਸੀਂ ਰਾਤ ਬਰਾਤੇ ਨੂੰ ਫੋਨ ਮਾਰਿਆ ਹੋਵੇ, ਪਹਿਲੇ ਬੋਲ ਜਾਂਦਾ?
ਜਾਂਦਾ।
ਜਾਂਦਾ?
ਹਾਂ।
ਤੁਹਾਡੀ ਗੱਲ ਸੁਣਦਾ?
ਸੁਣਦਾ।
ਮੈਂਬਰੀ ਤੌਰ ਤੇ ਵੀ ਸੁਣਦਾ ਹੋਊਗਾ?
ਹਾਂ, ਹਾਂ।
ਵੀ ਕਿਵੇਂ ਸੁਭਾਅ ਇਹਨਾਂ ਦਾ?
ਬਹੁਤ ਵਧੀਆ।
ਵਧੀਆ ਸੁਭਾਅ, ਬਹੁਤ ਵਧੀਆ ਮੁੰਡਾ।
ਬਹੁਤ ਵਧੀਆ।
ਵਾਹਿਗੁਰੂ ਇਹਦੀ ਮਤਲਬ ਉਮਰ ਲੰਬੀ ਕਰੇ।
ਕਰੇ।
ਆਪਾਂ ਕਹਿੰਦੇ ਇਹਦੇ ਬੱਚਿਆਂ ਦੀ ਤੰਦਰੁਸਤੀ ਦੇਵੇ ਵੀ ਐਡਾ ਵਧੀਆ ਸੁਭਾਅ ਵਾਲਾ ਬੰਦਾ ਆਪਾਂ ਨੂੰ ਮਿਲਿਆ।
ਮਿਲਿਆ, ਵਧੀਆ ਦੁੱਖ ਸੁੱਖ।
ਆਪਣਾ ਗੋਤ ਦਾਵੜੇ ਆ ਜੀ?
ਹਰ ਇੱਕ ਦਾ।
ਦਾਵੜੇ ਜੀ। ਤੇ ਫਾਦਰ ਸਾਹਿਬ ਦਾ ਨਾਂ ਚੱਗੜ ਆ ਕਿ ਹੋਰ ਵੀ? ਕੁਲਵੰਤ ਸਿੰਘ?
ਜਸਵੰਤ।
ਜਸਵੰਤ ਸਿੰਘ ਹੈ ਜੀ ਪੱਕਾ ਨਾਂ। ਇਹ ਜਿਹੜਾ ਪਿਆਰਾ ਨਾਂ ਚੱਗੜ ਜੀ ਹੈ ਜੀ।
ਹਾਂ।
ਚੱਗੜ ਜੀ ਪਿਆਰਾ ਨਾਂ। ਤੇ ਆਪਣੀ ਮਾਤਾ ਦਾ ਨਾਂ ਜੀ ਕੀ ਹੈ ਜੀ?
ਸੁਰਿੰਦਰਾਵੰਤੀ।
ਤੇ ਉਹ ਕੀ ਸੇਵਾ ਕਰਦੇ ਇੱਕ?
ਆਂਗਣਵਾੜੀ ਵਿਭਾਗ।
ਆਂਗਣਵਾੜੀ 'ਚ ਲੱਗੇ ਆ। ਤੇ ਕਿੰਨੇ ਬੇਟੇ ਆ ਤੁਹਾਡੇ ਜੀ?
ਤਿੰਨ ਬੇਟੇ।
ਤਿੰਨ ਬੇਟੇ ਆ। ਬੇਟੀ ਤਾਂ ਨਹੀਂ ਕੋਈ ਜੀ?
ਨਹੀਂ ਬੇਟੀ।
ਬੇਟੀ ਨਹੀਂ। ਤੇ ਬਹੁਤ ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ ਤੇਰਾ ਕੰਮ ਚੱਲੀ ਜਾਂਦਾ ਬਹੁਤ ਵਧੀਆ। ਤੂੰ ਆਪਦਾ ਉੱਧਰੋਂ ਮੈਂਬਰੀ ਤੌਰ 'ਤੇ ਵੀ ਆਪਦਾ ਸਹਿਯੋਗ ਪੂਰਾ ਨਿਭਾ ਰਿਹਾ, ਮੈਡੀਕਲ ਤੌਰ 'ਤੇ ਵੀ ਪੂਰਾ ਨਿਭਾ ਰਿਹਾ। ਵਾਹਿਗੁਰੂ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਇੱਕ ਹੀ ਗੱਲ ਪੁੱਛਣਾ ਚਾਹੁੰਦਾ, ਅੱਜ ਕੱਲ੍ਹ ਦੇ ਬੱਚਿਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਕੱਲ੍ਹ ਦੇ ਬਸ ਨਸ਼ਿਆਂ ਤੋਂ ਦੂਰ ਰਹਿਣ।
ਠੀਕ ਹੈ ਜੀ।
ਆਪਦੇ ਕੰਮ ਵੱਲ ਧਿਆਨ ਦੇਣ, ਪੜ੍ਹਾਈ ਵੱਲ ਧਿਆਨ ਦੇਣ।
ਤੇ ਇੱਕ ਚੀਜ਼ ਹੋਰ ਜੀ, ਅੱਜ ਜ਼ਿਆਦਾ ਲੋਕ ਗਾਣਿਆਂ ਨੂੰ ਵੇਖ ਕੇ, ਗਾਣੇ ਅੱਜ ਕੱਲ੍ਹ ਦੇ ਜੇਬ 'ਚ ਆਉਂਦੇ, ਉਹਦੀ ਕਾਪੀ ਕਰਦੇ ਆ। ਉਸ ਬਾਰੇ ਵੀ ਤੁਸੀਂ ਦੱਸਿਓ ਬਈ ਉਹ ਆਪਦੇ ਮਤਲਬ ਪੈਸੇ ਵੱਟਣ ਦੇ ਮਾਰੇ ਉਹ ਗਾਣੇ ਕੱਢਦੇ ਆ ਵੀ ਆਪਾਂ ਉਹਦੀ ਕਾਪੀ ਕਰਕੇ ਆਪਦਾ ਘਰ ਪੱਟ ਲੈਂਦੇ ਆ।
ਬਸ ਇਹੀ ਹੈ, ਬਸ ਚੰਗਾ ਸੁਣੋ, ਚੰਗਾ ਦੇਖੋ, ਠੀਕ ਹੈ, ਗਲਤ ਪਾਸੇ ਨਾ ਜਾਓ।
ਗਲਤ ਪਾਸੇ ਨਾ ਜਾਓ। ਤਾਈ, ਤੁਹਾਡਾ ਕੀ ਮੈਸੇਜ ਆ?
ਮੇਰਾ ਵੀ ਇਸ ਤਰ੍ਹਾਂ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਮਾਂ ਪਿਓ ਦਾ ਵੀ ਖਿਆਲ ਰੱਖਣਾ ਚਾਹੀਦਾ ਵੀ ਜੇ ਅੱਜ ਕੋਈ ਆਪਾਂ ਕਾਪੀ ਕਰਦੇ ਹਾਂ ਕਿਸੇ ਦੀ, ਬੱਚੇ ਕਰਦੇ ਆ, ਅਕਸਰ ਮਾਂ ਪਿਓ ਵੀ ਵੇਂਹਦਾ ਉਹਨਾਂ ਨੂੰ ਕਾਪੀ ਕਰਦਿਆਂ ਨੂੰ, ਇਹ ਸ਼ਰਮ ਜਿਹੀ ਵਾਲੀ ਗੱਲ ਹੈ, ਕੋਈ ਚੰਗੀ ਗੱਲ ਨਹੀਂ।
ਠੀਕ ਹੈ। ਠੀਕ ਆ।
ਇਹ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ। ਇਹ ਜੀ ਮੈਂ ਅੱਜ ਮੈਂ ਖੜ੍ਹਿਆ ਜੱਜੀ ਮੈਡੀਕਲ, ਇਹਨੂੰ ਵਰਿੰਦਰ ਮੈਡੀਕਲ ਵੀ ਕਿਹਾ ਜਾਂਦਾ, ਪੱਕਾ ਨਾਂ ਵਰਿੰਦਰ ਮੈਡੀਕਲ ਹੀ ਆ, ਕਿਉਂਕਿ ਇਹਨਾਂ ਦਾ ਨਾਂ ਵਰਿੰਦਰ ਆ ਜੀ। ਅਤੇ ਬਾਕੀ ਇਹਨੂੰ ਪਿਆਰਾ ਨਾਂ ਪਿੰਡ 'ਚ ਇਹਦਾ ਨਾਂ ਜੱਜੀ ਮੈਡੀਕਲ ਦੇ ਨਾਂ ਤੋਂ ਹੀ ਜਾਣਿਆ ਜਾਂਦਾ। ਬਹੁਤ ਹੀ ਵਧੀਆ ਇਨਸਾਨ ਆ ਜੀ। ਇੱਥੇ ਤੁਸੀਂ ਦਵਾਈ ਲੈਣ ਆਉਂਗੇ ਨਾ, ਬਿਲਕੁਲ ਹੀ ਸਸਤੀ ਦਵਾਈ ਮਿਲਦੀ ਹੈ ਜੀ। ਬਹੁਤ ਹੀ ਘੱਟ ਰੇਟ ਲਾਉਂਦਾ, ਜ਼ਿਆਦਾ ਬੰਦਾ ਪੈਸੇ ਦਾ ਲਾਲਚ ਨਹੀਂ ਕਰਦਾ ਅਤੇ ਬਹੁਤ ਵਧੀਆ ਡੀਲਿੰਗ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।